ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ, ਤੁਸੀਂ ਜੁੜੇ ਹੋ ਦੇਸ਼ ਦੁਨੀਆ ਚੈਨਲ ਦੇ ਨਾਲ। ਮੈਂ ਅੱਜ ਉਸੇ ਜਗ੍ਹਾ ਤੇ ਪਹੁੰਚਿਆ ਹਾਂ ਜਿਹੜਾ ਰੇਤੇ ਦਾ ਜਿੱਥੇ ਵਪਾਰ ਹੁੰਦਾ ਸੀਗਾ, ਜਿੱਥੇ ਕੰਡਾ ਵੀ ਲੱਗਿਆ ਸੀ। ਜਿਹੜੇ ਮਕਾਨ ਤੁਸੀਂ ਕੱਲ ਢਹਿੰਦੇ ਦੇਖੇ ਸੀ, ਉਹ ਰੇਤੇ ਦਾ ਜਿਹਨੂੰ ਵਪਾਰੀ ਕਹਿੰਦੇ ਸੋ ਸੋ ਜਿਹੜੇ ਉਹਨਾਂ ਦੇ ਕੱਲ ਮਕਾਨ ਸੀ ਢਹਿ ਢੇਰੀ ਹੋ, ਤੁਹਾਨੂੰ ਦਿਖਾਏ ਸੀਗੇ ਕਿ ਕਿਵੇਂ ਢਹਿ ਰਹੇ ਸੀ। ਆਓ ਅੱਜ ਤੁਹਾਨੂੰ ਉਹਨਾਂ ਦੇ ਹਾਲਾਤ ਦੱਸੀਏ। ਸੋ ਆਓ ਜੀ, ਜਿਹੜੀ ਅੱਜ ਦੀ ਅਪਡੇਟ ਆ, ਦਸ ਵੱਜ ਕੇ ਪੈਂਤੀ ਮਿੰਟ ਹੋ ਗਏ ਨੇ ਅਤੇ ਤਰੀਕ ਹੈਗੀ ਆ ਅੱਜ ਨੌਂ। ਸੋ ਆਹ ਦੇਖੋ ਜੀ, ਕੱਲ ਜਿਹੜੀ ਇੱਥੇ ਢਾਹ ਲੱਗੀ ਸੀ, ਇੱਥੇ ਜਿਹੜੀ ਢਾਹ ਲੱਗੀ ਸੀ, ਉਹ ਪਿਛਲੀਆਂ ਕੰਧਾਂ ਧਾੜ ਧਾੜ ਕਰਕੇ ਆਪਾਂ ਡਿੱਗਦੀਆਂ ਵੇਖੀਆਂ ਅਤੇ ਅੱਜ ਉਹ ਰੇਤੇ ਦੇ ਵਪਾਰੀਆਂ ਦਾ ਜਿਹੜਾ ਮਹਿਲ ਸੀਗਾ, ਸੋ ਇਹ ਇੱਥੋਂ ਢਹਿੰਦਾ ਢਹਿੰਦਾ ਦੇਖੋ ਤੁਸੀਂ, ਆਹ ਸਾਰਾ ਮਲਬੇ 'ਚ ਬਦਲ ਗਿਆ, ਆਹ ਸਾਰਾ ਮਲਬੇ ਦੇ ਵਿੱਚ ਬਦਲ ਗਿਆ ਤੇ ਇੱਕ ਆਹ ਲਾਸਟ ਕੰਧ ਬਚੀ ਆ ਜੀ। ਆਹ ਦੇਖੋ ਮਾੜਾ ਜਿਹਾ ਕੈਮਰਾਮੈਨ ਨੂੰ ਕਹਾਂਗਾ, ਹਾਂ, ਆਹ ਲਾਸਟ ਜਿਹੜੀ ਕੰਧ ਉਹਦੀ ਬਚੀ ਹੈ ਜੀ। ਤੇ ਇਹ ਜਿਹੜਾ ਰੇਤਾ ਸਾਡਾ ਆਪਣੇ ਖੇਤਾਂ ਦਾ, ਸਾਡੇ ਜਦੋਂ ਆਪਣੇ ਘਰ ਤੱਕ ਪਹੁੰਚਦਾ ਸੀ ਤਾਂ ਉਹ ਖੰਡ ਦੇ ਮੁੱਲ ਸਾਨੂੰ ਪੈਂਦਾ ਸੀਗਾ। ਸੋ ਇੱਥੇ ਪਰਚੀ ਕੱਟ ਹੁੰਦੀ ਸੀ, ਰੇਤੇ ਦਾ ਟੱਕ ਲੱਗਿਆ ਸੀ ਰੋਡ, ਉਧਰੋਂ ਟਿੱਪਰ ਭਰ ਭਰ ਕੇ ਜਦੋਂ ਇੱਥੇ ਆਉਂਦੇ ਸੀ, ਇੱਥੇ ਰੇਤੇ ਦੀ ਤਲਾਈ ਹੁੰਦੀ ਸੀ। ਇਹ ਜਿਹੜੇ ਮਕਾਨ ਸੀ ਦੋ ਮੰਜ਼ਲੀ ਸੀ, ਇਹਦੇ ਅੰਦਰ ਕੁਆਟਰ ਬਣੇ ਸੀ, ਜਿਹੜੀ ਇੱਥੇ ਲੇਬਰ ਸੀਗੀ ਉਹਦੇ ਵਾਸਤੇ ਅਤੇ ਜਿਹੜੇ ਇੱਥੇ ਕਰਮਚਾਰੀ ਸੀ, ਇੱਥੇ ਆ ਮੁਰਗੇ ਮੱਛੀ ਕੱਢ ਕੱਢ ਕੇ ਇੱਥੇ ਖਾਂਦੇ ਵੀ ਸੀ, ਇੱਥੇ ਸ਼ਰਾਬਾਂ ਹੀ ਪੀਤੀ ਜਾਂਦੀ ਸੀ। ਸਭ ਤੋਂ ਪਹਿਲੀ ਢਾਹ ਲੱਗਦੀ ਲੱਗਦੀ ਇਸੇ ਮਕਾਨ ਨੂੰ ਲੱਗੀ ਆ ਤੇ ਸਾਨੂੰ ਦੁੱਖ ਇਸ ਗੱਲ ਦਾ ਕਿ ਜਿਹੜੇ ਇਹਦੇ ਨਾਲ ਲੱਗਦੀਆਂ ਹੋਰ ਜ਼ਮੀਨਾਂ, ਕਿਸੇ ਦੇ ਵੀਹ ਕਿੱਲੇ, ਕਿਸੇ ਦੇ ਦਸ ਕਿੱਲੇ, ਕਿਸੇ ਦੇ ਪੰਜ ਕਿੱਲੇ, ਜਿਹੜੇ ਉਹ ਇਹ ਦਰਿਆਵਾਂ ਦੇ ਵਹਿਣ ਦੇ ਵਿੱਚ ਹੜ ਗਏ, ਉਹਨਾਂ ਦਾ ਬਹੁਤ ਜ਼ਿਆਦਾ ਦੁੱਖ ਹੈ। ਇਹ ਜਿਹੜਾ ਅਹ, ਰੇਤੇ ਵਾਲਿਆਂ ਦਾ ਘਰ ਸੀਗਾ, ਸੋ ਇਹਦੇ ਨਾਲ ਇੱਥੇ ਪਿੰਡ ਸਸਰਾਲੀ ਕਲੋਨੀ ਤੋਂ ਸਰਦਾਰ ਟਹਿਲ ਸਿੰਘ ਸੀ, ਉਹਨਾਂ ਦੇ ਸੁਪੁੱਤਰ ਸਰਦਾਰ ਬੱਬੂ ਦੀ ਸਵਾ ਦੋ ਕਿੱਲੇ ਜ਼ਮੀਨ ਸੀਗੀ। ਉਹ ਸਵਾ ਦੋ ਕਿੱਲੇ ਉਹਨਾਂ ਨੇ ਸਤਵੰਜਾ ਲੱਖ ਦੀ ਖਰੀਦੀ ਸੀ। ਅਜੇ ਰਜਿਸਟਰੀ ਹੋਈ ਸੀ, ਅਜੇ ਇੱਥੇ ਪੈਰ ਨਹੀਂ ਸੀ ਪਾਇਆ। ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਦੇ ਨਾਲ ਨਾਲ ਇਹ ਜਿਹੜੇ ਗਰੀਬ ਕਿਸਾਨਾਂ ਨੂੰ ਪਤਾ ਨਹੀਂ ਕਾਹਦੀ ਸਜ਼ਾ ਮਿਲ ਗਈ। ਸੋ ਆਓ ਤੁਹਾਨੂੰ ਮੈਂ ਅੱਜ ਦਾ ਜਿਹੜਾ ਮਾਹੌਲ ਹੈ ਸਤਲੁਜ ਦਰਿਆ ਦਾ ਦਿਖਾ ਦੇਵਾਂ। ਜਿਹੜੀ ਸੰਗਤ ਆਪੋ ਆਪਣੇ ਘਰਾਂ ਦੇ ਵਿੱਚ ਡਰ ਦੇ ਮਾਹੌਲ ਦੇ ਵਿੱਚ ਰਹਿੰਦੀ ਸੀਗੀ, ਸੋ ਉਹਨਾਂ ਨੂੰ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ। ਸੋ ਆ ਤੁਸੀਂ ਦੇਖੋ, ਅੱਜ ਖਵਾਜਾ ਵਲੀ ਦੀ ਕਿਰਪਾ ਕਹਿ ਲਓ, ਉਸ ਮਾਲਕ ਨੇ ਕੱਲ ਦੀ ਧੁੱਪ ਚੜਾਈ ਹੋਈ ਹੈ, ਅੱਜ ਵੀ ਧੁੱਪ ਚੜੀ ਹੈ, ਅੱਜ ਬਿਲਕੁਲ ਸ਼ਾਂਤ ਵਹਿ ਰਿਹਾ। ਇਹ ਤੁਹਾਡੀਆਂ ਦੁਆਵਾਂ ਦਾ ਅਸਰ ਹੈ, ਤੁਹਾਡੀਆਂ ਅਸੀਸਾਂ ਦਾ ਅਸਰ ਹੈ। ਜਿਹੜੇ ਗੁਰਦੁਆਰਾ ਸਾਹਿਬਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਚਰਚਾਂ ਦੇ ਵਿੱਚ ਪ੍ਰੇਅਰ ਕੀਤੀ ਜਾਂਦੀ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਸ਼ਾਇਦ ਉਹ ਸਾਡਾ ਅਕਾਲ ਪੁਰਖ ਸੁਣ ਲਵੇ, ਖਵਾਜਾ ਵਲੀ ਸਾਨੂੰ ਬਖਸ਼ ਦੇਵੇ, ਅੱਗੇ ਕਿਸੇ ਦਾ ਨੁਕਸਾਨ ਨਹੀਂ ਹੋਊਗਾ। ਸਿਰਫ ਇਹਦੀ ਲਾਸਟ ਕੰਧ ਜਿਹੜੀ ਉਹ ਬਚੀ ਹੈ, ਬਾਕੀ ਇਹ ਢਹਿ ਗਿਆ। ਅੱਗੇ ਜਿਹੜਾ ਨਾ ਇਹ ਸਤਲੁਜ ਦਾ ਵਹਿਣ ਅੱਗੇ ਇੱਧਰੋਂ ਨਹੀਂ ਵਧਿਆ। ਅਤੇ ਜਵਾਰ ਓਸਵਾਲ ਜਵਾਹਰ ਓਸਵਾਲ, ਲੁਧਿਆਣੇ ਸ਼ੇਰਪੁਰ ਦੇ ਕੋਲ ਓਸਵਾਲ ਦੀ ਬਹੁਤ ਵੱਡੀ ਫੈਕਟਰੀ ਹੈ। ਇਹ ਪਰਸੋਂ ਜੀ ਆਪਣੇ ਨਾਲ ਪੰਜਾਹ ਬੰਦੇ ਲੇਬਰ ਬਾਊ ਜੀ ਨੇ ਭੇਜੀ ਸੀ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਬਾਊ ਜੀ, ਤੁਹਾਡੇ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ। आपका क्या नाम है?
राजेंद्र मिश्रा।
राजेंद्र मिश्रा जी, आपके बाबू जी ने आज भी आपको भेजा है, परसों भी भेजा है।
हाँ।
तो आपका यहाँ पहुंचने में हम तह, तहे दिल से आपका धन्यवाद करते हैं। सो जो आपके बाबूजी यहाँ पे भेजते हैं, उसकी जो मेहनत है, मजदूरी है, उसका आपको हक देते हैं पूरा जो बनता है?
हाँ हाँ, सारा हक मिलता है।
हम्म
बाबूजी किसी को फ्री में नहीं देते भेजते हैं, सबको सारा हक मिलता है और यहाँ हम लोग तन मन धन से पूरी सेवा करते हैं पूरी रात।
जी जी मैंने देखा है आपको सेवा करते हुए। ਬਾਊ ਜੀ, ਮੈਂ ਤੁਹਾਡੇ ਇਹਨਾਂ ਬੰਦਿਆਂ ਦੀ ਸਿਫਤ ਕਰਦਾ ਜੀ, ਜਿਨ੍ਹਾਂ ਨੇ ਇੱਥੇ ਆਪਣਾ ਤਨ ਮਨ ਦੇ ਨਾਲ ਰੱਜ ਕੇ ਸੇਵਾ ਕੀਤੀ ਹੈ। ਪਰ ਇਹ ਕਹਿੰਦੇ ਸਾਨੂੰ ਜਦੋਂ ਅਸੀਂ ਕੰਮ ਕਰਦੇ ਆ, ਸਾਨੂੰ ਥਕਾਵਟ ਕਦੇ ਮਹਿਸੂਸ ਨਹੀਂ ਹੁੰਦੀ। ਕਹਿੰਦੇ ਸੇਵਾ ਦੇ ਵਿੱਚ ਸਾਡਾ ਸਹਿਯੋਗ ਪੈ ਗਿਆ, ਸਾਡੇ ਵਾਸਤੇ ਇੰਨਾ ਹੀ ਬਹੁਤ ਆ। ਤੇ ਨਾਲ ਇੱਧਰ ਖੜੇ ਨੇ ਜੀ ਪਿੰਡ ਮਾਂਗਟਾ, ਹਾਂਜੀ, ਪਿੰਡ ਮਾਂਗਟਾ ਤੋਂ ਨੌਜਵਾਨ ਆਏ ਨੇ ਜੀ। ਸੋ ਮੈਂ ਦੱਸ ਦਵਾਂ, ਪਿੱਛੇ ਜੇ ਇਹਨਾਂ ਦੀਆਂ ਵੀਡੀਓ ਬਣਾਈ ਸੀ, ਇਹਨਾਂ ਦੀਆਂ ਟਰਾਲੀਆਂ ਭਰ ਭਰ ਕੇ ਇਹਨਾਂ ਦੇ ਪਿੰਡ ਦੇ ਵਿੱਚੋਂ ਲੰਗਰ ਦੀਆਂ ਆਉਂਦੀਆਂ ਨੇ। ਤੁਸੀਂ ਆਪਣੇ ਬਾਰੇ ਦੱਸਿਓ, ਜਿਹੜੀ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਤੇ ਕਿੰਨੇ ਕੁ ਤੁਹਾਡੇ ਨਾਲ ਨੌਜਵਾਨ ਆਏ ਨੇ?
ਵੀਰੇ, ਸਾਡੀ ਜਿਹੜੀ ਇਹ ਸੇਵਾ ਚੱਲਦੀ ਆ, ਸਾਰੇ ਨੌਜਵਾਨਾਂ ਦੇ ਨਾਲ ਸਾਥ ਨਾਲ ਮਿਲ ਕੇ ਚੱਲਦੀ ਪਈ ਆ, ਜਿੰਨੇ ਦਿਨ ਤੋਂ ਚੱਲ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਜੀ। ਹੂੰ ਹੂੰ
ਤੇ ਪਿੰਡ ਦਾ ਵਿੱਚੋਂ ਸਹਿਯੋਗ ਹੈਗਾ, ਪਿੰਡ ਦੀਆਂ ਬੀਬੀਆਂ ਦਾ ਵੀ ਸਾਡੀਆਂ ਦਾ ਬਹੁਤ ਵੱਡਾ ਸਹਿਯੋਗ ਆ, ਜਿਹੜੀਆਂ ਟਾਈਮ ਨਾਲ ਆ ਕੇ ਲੰਗਰ ਪਕਾਉਂਦੀਆਂ ਉੱਥੇ।
ਜੀ, ਬਿਲਕੁਲ ਜੀ।
ਸਾਰੇ ਪਿੰਡ ਦਾ ਸਾਡੇ ਦਾ ਸਾਥ ਹੈਗਾ, ਤਾਂ ਕਰਕੇ ਇੱਥੇ ਚਲੋ ਲੰਗਰ ਆਪਣੇ ਕਰੀ ਜਾਂਦੇ ਆ। ਬਾਕੀ ਮੁੰਡੇ ਸੇਵਾ ਵੀ ਦਿਨ ਰਾਤ ਕਰਦੇ ਆ।
ਜੀ।
ਹੁਣ ਅਸੀਂ ਇੰਨੇ ਦਿਨਾਂ ਦੇ ਲੱਗੇ ਹੋਏ ਸੀਗੇ ਪਰਲੀ ਸਾਈਡ, ਤੁਹਾਨੂੰ ਪਤਾ ਵੀ ਜਾਲ ਮੰਗਿਆ ਸੀ, ਕਈ ਵਾਰ ਤਾਂ ਸਾਨੂੰ ਜਾਲ ਵੀ ਨਹੀਂ ਦਿੰਦੇ ਸੀਗੇ।
ਅੱਛਾ ਜੀ।
ਹੁਣ ਅੱਜ ਕੁਛ ਪਾਣੀ ਦਾ ਵਹਾਅ ਥੋੜਾ ਘਟਿਆ ਵਾ, ਉਹਦੇ ਕਰਕੇ ਅੱਜ ਪਿੰਡ ਦੇ ਮੁੰਡਿਆਂ ਨੂੰ ਸ਼ਾਂਤੀ ਮਿਲੀ ਆ ਤੇ ਤਾਂ ਕਰਕੇ ਅੱਜ ਜਾ ਕੇ ਅਸੀਂ ਵੀ ਸੁੱਖ ਦੀ ਨੀਂਦ ਸੋਵਾਂਗੇ ਸਾਰੇ ਜਾਣੇ।
ਹੂੰ ਜੀ।
ਹੁਣ ਥੋੜੇ ਥੋੜੇ ਮੁੰਡੇ ਕਰਕੇ ਗਏ ਆ, ਜਾ ਕੇ ਘਰੇ ਆਪਣਾ ਇਸ਼ਨਾਨ ਪਾਣੀ ਕਰਕੇ ਆਏ ਆ। ਉਦਣ ਦੇ ਸਾਰੇ ਵੀਰੇ ਥੱਕੇ ਟੁੱਟੇ ਪਏ ਆ, ਕਿਸੇ ਨੂੰ ਬੁਖਾਰ ਚੜਿਆ ਪਿਆ, ਕਿਸੇ ਨੂੰ ਕੁਛ ਚੜਿਆ ਪਿਆ, ਪਰ ਮਾਂਗਟਾਂ ਦੇ ਮੁੰਡਿਆਂ ਵੱਲੋਂ, ਨੌਜਵਾਨ ਮੁੰਡਿਆਂ ਵੱਲੋਂ ਲਗਾਤਾਰ ਇੱਥੇ ਸੇਵਾ ਚੱਲਦੀ ਆ।
ਜੀ।
ਕੋਈ ਪੱਥਰਾਂ ਦੀ ਸੇਵਾ ਕਰਦਾ, ਕੋਈ ਸਾਡੇ ਨਾਲ ਲੰਗਰਾਂ ਦੀ ਕਰਦਾ ਪਿਆ ਵਾ, ਕੋਈ ਹੋਰ ਵੀ ਬਾਹਰੋਂ ਵੀ ਦਾਨੀ ਸੱਜਣ ਬਹੁਤ ਆਉਂਦੇ ਆ ਆਪਣੇ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਧੰਨ ਨਾਲ ਹੀ ਸੇਵਾ ਕਰੀਏ, ਆਪਾਂ ਨੂੰ ਜ਼ਿਆਦਾ ਜ਼ਰੂਰੀ ਬੰਦਿਆਂ ਦੀ ਲੋੜ ਆ ਇੱਥੇ ਜਿਹੜੇ ਹੈਗੇ ਆ।
ਬਿਲਕੁਲ। ਜੀ।
ਪਰ ਕਈ ਵਾਰ ਬੰਦੇ ਵੀ ਕੀ ਕਰਨ, ਪਿੱਛੋਂ ਬਹੁਤ ਜ਼ਿਆਦਾ ਪ੍ਰੈਸ਼ਰ ਚੜਾ ਦਿੰਦੇ, ਕੰਮ ਕਰਨ ਵੀ ਨਹੀਂ ਦਿੰਦੇ ਹੈਗੇ ਜੀ।
ਜੀ।
ਹੁਣ ਜਿੱਦਾਂ ਉਧਰ ਪਰਲੀ ਸਾਈਡ ਆਪਣੀ ਮਾਂਗਟ ਵਾਲੀ ਸਾਈਡ ਨੂੰ ਪਾਣੀ ਜਾ ਰਿਹਾ ਸੀਗਾ, ਉਧਰ ਅਸੀਂ ਜ਼ੋਰ ਲਾ ਲਾ ਹੰਭ ਗਏ ਵੀ ਸਾਡਾ ਸਾਥ ਦੇ ਦਿਓ, ਸਾਡਾ ਸਾਥ ਦੇ ਦਿਓ।
ਹੂੰ ਹੂੰ
ਉਧਰ ਕਿਸੇ ਨੇ ਜੀ ਕੋਈ ਸਾਥ ਨਹੀਂ ਦਿੱਤਾ ਕੱਲ ਸਾਡਾ। ਪਰਲੀ ਸਾਈਡ, ਪਰਲੀ ਸਾਈਡ ਬੰਨ ਦੇ ਉੱਤੇ ਅਸੀਂ ਰੌਲਾ ਪਾਈ ਗਏ ਜੀ, ਕੱਲ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਉੱਥੇ।
ਅੱਛਾ ਜੀ। ਅੱਛਾ ਜੀ।
ਇੰਟਰਵਿਊ ਵਾਲੇ ਵੀ ਕਾਫੀ ਬੰਦੇ ਲੈ ਉਧਰੋਂ ਆ ਕੇ ਇੰਟਰਵਿਊ ਕਰਕੇ ਗਏ, ਉਹਨਾਂ ਨੇ ਕਾਫੀ ਗੱਲਾਂ ਕਲੀਅਰ ਹੋਈਆਂ ਹੋਈਆਂ।
ਹੂੰ ਚਲੋ ਉੱਥੇ ਜਾ ਕੇ ਆਪਾਂ ਇਹ ਸਾਰਾ ਮਾਹੌਲ ਦੇਖਾਂਗੇ। ਤੁਸੀਂ ਮੈਨੂੰ ਦੱਸੋ, ਜਿਸ ਪਿੰਡ ਦੇ ਵਿੱਚੋਂ ਆ ਜ਼ਿਆਦਾਤਰ ਰੇਤੇ ਦੇ ਟਿੱਪਰ ਭਰ ਭਰ ਕੇ ਜਾਂਦੇ ਸੀ, ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀਆਂ ਬਦਅਸੀਸਾਂ ਵੀ ਲੱਗਦੀਆਂ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਟਿੱਪਰ ਲੰਘਦੇ ਸੀ, ਜਿਹੜੇ ਸੜਕ ਪਰ ਅਹ, ਮਕਾਨ ਹੁੰਦੇ ਸੀ ਉਹਨਾਂ ਨੂੰ ਤੇੜਾਂ ਵੀ ਆਈਆਂ ਹੁੰਦੀਆਂ ਸੀ, ਕਿਸੇ ਦੇ ਲੈਂਟਰ ਹਿੱਲ ਜਾਂਦੇ ਸੀਗੇ, ਕਿਸੇ ਦੇ ਕਿਨਾਰੇ ਤੇ ਜਿਹੜਾ ਕੋਨੇ ਉੱਪਰ ਘਰ ਹੁੰਦਾ ਉਹਦੀਆਂ ਕੰਧਾਂ ਵੀ ਡਿੱਗੀਆਂ ਦੇਖੀਆਂ ਸੀ।
ਹਾਂਜੀ। ਹਾਂਜੀ ਹਾਂ ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਦੀ ਬਦਅਸੀਸ ਵੀ ਹੋ ਸਕਦੀ ਹੈ, ਕਿਉਂਕਿ ਜਿਹੜਾ ਵੀ ਜਦੋਂ ਟਿੱਪਰ ਵਾਲਾ ਲੰਘਦਾ ਸੀ ਤਾਂ ਲੋਕੀ ਗਾਲਾਂ ਹੀ ਕੱਢਦੇ ਸੀ। ਹਾਂਜੀ, ਇਹਦੇ ਬਾਰੇ ਕੀ ਕਹੋਗੇ ਜੀ?
ਬਿਲ ਬਿਲਕੁਲ ਜੀ, ਜਦੋਂ ਆਪਾਂ ਕੁਦਰਤ ਨਾਲ ਛੇੜਖਾਨੀ ਕਰਾਂਗੇ ਫਿਰ ਕੁਦਰਤ ਦਾ ਆਪਣਾ ਜਵਾਬ ਆਪ ਦਿੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਆਪਾਂ ਜੇ ਆਪਾਂ ਨਜਾਇਜ਼ ਹੀ ਕਰੀ ਜਾਵਾਂਗੇ, ਨਜਾਇਜ਼ ਮਾਈਨਿੰਗ ਕਰਾਂਗੇ, ਫਿਰ ਤਾਂ ਤੁਹਾਨੂੰ ਪਤਾ ਹੀ ਫਿਰ ਬੁਰਾ ਹਾਲ ਹੋਣਾ ਹੀ ਆ।
ਹੂੰ ਹੂੰ
ਹੁਣ ਹਜੇ ਬਾਕੀ ਪਿੰਡਾਂ ਦਾ ਚਲੋ ਬਚਾਅ ਆ, ਹੁਣ ਥੋੜਾ ਜਿਹਾ ਆਪ ਹੀ ਬੰਦੇ ਨੂੰ ਅੱਗੇ ਵੀ ਸਬਕ ਆਪਾਂ ਨੂੰ ਸਿੱਖਣਾ ਚਾਹੀਦਾ ਵੀ ਹਿਸਾਬ ਨਾਲ ਚੱਲੀਏ।
ਹੂੰ ਅੱਛਾ ਜੀ, ਤੇ ਇੱਕ ਮੇਰਾ ਹੋਰ ਸਵਾਲ ਆ, ਕਿਉਂਕਿ ਸਸਰਾਲੀ ਕਲੋਨੀ ਤੋਂ ਬਾਅਦ ਤੁਹਾਡਾ ਪਿੰਡ ਆਂਦਾ, ਪਹਿਲਾਂ ਬੂਟਾ ਆਂਦਾ, ਉਹ ਉਹ ਕਿਉਂਕਿ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਆ, ਬੰਨ੍ਹ ਦੇ ਨਾਲ ਬੈਠਾ, ਉਸ ਤੋਂ ਬਾਅਦ ਤੁਹਾਡਾ ਮਾਂਗਟ ਹੋ ਗਿਆ, ਅੱਗੇ ਜਿਹੜਾ ਸੱਤਵਾਲ ਢੇਰੀ ਜੋ ਵੀ ਪਿੰਡ ਹੈ, ਉਹਨਾਂ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਕਿੰਨਾ ਗਾ?
ਹਾਂਜੀ। ਹਾਂਜੀ। ਡਰ ਦਾ ਮਾਹੌਲ ਤਾਂ ਜੀ ਬਹੁਤ ਬਣਿਆ ਹੋਇਆ। ਜਦ ਆਪਾਂ ਕੋਈ ਵੀ ਗੱਲ ਕਰਦੇ ਆ ਪਿੰਡ ਜਾ ਕੇ ਪਤਾ ਲੱਗਦਾ ਵੀ ਉਹਨਾਂ ਨੂੰ ਇੰਨਾ ਪਾਣੀ ਆ ਗਿਆ, ਬੀਬੀਆਂ ਤਾਂ ਡਰ ਜਾਂਦੀਆਂ ਜੀ, ਤੁਹਾਨੂੰ ਪਤਾ ਹੀ ਆ।
ਹੂੰ
ਤੇ ਹੁਣ ਅਸੀਂ ਤਾਂ ਇਹੀ ਬੇਨਤੀ ਕਰਦੇ ਆ, ਹੁਣ ਜਿੱਦਾਂ ਪਾਣੀ ਸ਼ਾਂਤ ਆ, ਅੱਗੇ ਵੀ ਐਂ ਸ਼ਾਂਤ ਰਵੇ ਜੀ, ਤੇ ਤਾਂ ਕਿ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਜੀ।
ਜੀ। ਤੇ ਤੁਹਾਡੇ ਪਾਸੇ ਵਾਲੇ ਬੰਨ ਕਾਇਮ ਹੈਗਾ ਜਿਹੜਾ ਪਹਿਲਾ ਪੁਰਾਣਾ ਬੰਨ ਹੈ?
ਉਹ ਬੰਨ ਦਾ ਜੀ ਕਾਇਮ ਆ। ਸਾਡੇ ਪਿੰਡੋਂ ਬਹੁਤ ਟਰਾਲੀਆਂ ਆਈਆਂ ਜੀ, ਭਰ ਭਰ ਕੇ ਟਿੱਪਰ ਆਏ ਆ, ਉਹ ਸਾਰੇ ਇੱਥੇ ਹੀ ਆਏ ਹੋਏ ਆ ਜੀ।
ਜੀ। ਹਾਂਜੀ
ਹਾਂਜੀ, ਢਾਈ ਤਿੰਨ ਸੌ ਟਿੱਪਰ ਆਇਆ ਹੋਇਆ ਇੱਥੇ, ਇੱਥੇ ਹੀ ਸੇਵਾ ਕੀਤੀ ਹੈ ਜਦੋਂ, ਪਰ ਸਾਨੂੰ ਲੋੜ ਪਈ ਆ ਸਾਨੂੰ ਸਾਥ ਨਹੀਂ ਮਿਲਿਆ ਜੀ ਕਿਸੇ ਦਾ।
ਜਿਹੜੇ ਪਿੰਡਾਂ ਦੇ ਵਿੱਚ ਹੀ ਟਿੱਪਰ ਲੰਘਦੇ ਸੀਗੇ, ਜਿਵੇਂ ਗਦਾਪੁਰ ਹੋ ਗਿਆ, ਅ ਗੌਂਸਗੜ੍ਹ ਹੋ ਗਿਆ, ਬੂਥਗੜ੍ਹ ਹੋ ਗਿਆ, ਤੁਹਾਡੇ ਮਾਂਗਟਾਲ ਦੀ ਵੀ ਜਾਂਦੇ ਆ, ਮੈਂ ਇੱਧਰ ਦੀ ਗੱਲ ਕਰਨ ਲੱਗਿਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਸਭ ਤੋਂ ਪਹਿਲਾਂ ਇਹ ਟਿੱਪਰਾਂ ਵਾਲੇ ਦਾ ਵਿਰੋਧ ਬੂਥਗੜ੍ਹ ਦੇ ਸਰਪੰਚ ਤਾਜ ਪਰਮਿੰਦਰ ਸਿੰਘ ਸੋਨੂ ਅਤੇ ਗੌਂਸਗੜ੍ਹ ਦੇ ਸਰਪੰਚ ਜੱਸੀ ਸਾਹਿਬਾਨ ਅਤੇ ਭੈਣ ਐਡਵੋਕੇਟ ਸਿਮਰਜੀਤ ਕੌਰ ਗਿੱਲ, ਸੁਖਵਿੰਦਰ ਸਿੰਘ ਗਿੱਲ, ਖਾਸ ਕਰਕੇ ਉਹ ਜਿਹੜੀ ਨਵੀਂ ਪੰਚਾਇਤ ਬਣੀ ਆ ਉਹਨਾਂ ਨੇ ਵਿਰੋਧ ਕੀਤਾ, ਠੀਕ ਹੈ ਜੀ। ਕਿਤੇ ਨਾ ਕਿਤੇ ਉਹ ਵਿਰੋਧ ਕਰਕੇ ਹਾਦਸੇ ਦਾ ਸ਼ਿਕਾਰ ਵੀ ਹੋਏ ਆ, ਇਹਨਾਂ ਨੇ ਉਹਨਾਂ ਉੱਪਰ ਹਮਲਾ ਵੀ ਕੀਤਾ ਸੀ। ਭੈਣ ਸਿਮਰਜੀਤ ਕੌਰ ਦੇ ਬਾਂਹ ਦੇ ਉੱਪਰ ਸੱਟਾਂ ਵੀ ਲੱਗੀਆਂ, ਤੁਸੀਂ ਦੇਖਿਆ, ਤੇਜ਼ ਹਥਿਆਰ ਦੇ ਨਾਲ ਉਹਨਾਂ ਉੱਪਰ ਹਮਲਾ ਵੀ ਹੋਇਆ। ਫੇਰ ਵੀ ਇਸ ਦੇ ਬਾਵਜੂਦ ਦੇਖੋ ਦੁੱਖਾਂ ਦੀ ਘੜੀ ਦੇ ਵਿੱਚ ਅੱਜ ਪਤਾ ਵੀ ਸਸਰਾਲੀ ਕਲੋਨੀ ਵਾਲੇ ਲੋਕੀ ਉਹਨਾਂ ਨਾਲ ਧੱਕਾ ਵੀ ਕਰਦੇ ਰਹੇ ਆ। ਅੱਜ ਸਭ ਤੋਂ ਪਹਿਲਾਂ ਮਿੱਟੀ ਇੱਥੇ ਪਹੁੰਚਾਉਣ ਦੀ ਟਰਾਲੀਆਂ ਭਰ ਭਰ ਕੇ ਉਹਨਾਂ ਨੇ ਪਹਿਲ ਕੀਤੀ ਸੀ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਇਹ ਜੀ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਹੀ ਕੰਮ ਆ।
ਜੀ।
ਕਈ ਹਜੇ ਵੀ ਬੈਠੇ ਆ ਜੀ ਘਰਾਂ ਦੇ ਵਿੱਚ ਉਡੀਕਦੇ ਇਹੀ ਗੱਲ ਤੋਂ ਵੀ ਸਾਡੇ ਘਰੇ ਪਾਣੀ ਨਹੀਂ ਆਉਣਾ, ਸਾਡੇ ਪਿੰਡ ਪਾਣੀ ਨਹੀਂ ਆਉਣਾ।
ਹੂੰ
ਸਾਰਿਆਂ ਨੂੰ ਵੀਰੇ ਬੇਨਤੀ ਹੋਈ ਆ ਇੱਕ ਤਰ੍ਹਾਂ ਦੀ ਹੱਥ ਜੋੜ ਕੇ, ਜੇ ਇੱਕ ਤੇ ਬਿਪਤਾ ਪੈਂਦੀ ਆ, ਜੇ ਆਪਾਂ ਸਾਰੇ ਖੜਾਂਗੇ ਤਾਂ ਹੀ ਫਾਇਦਾ ਆਪਣਾ।
ਜੀ। ਜਿਹੜੇ ਗੌਂਸਗੜ੍ਹ ਵਾਲੇ ਜਿਹੜੇ ਧਰਨਾ ਲਾਉਂਦੇ ਸੀ, ਧਰਨਾਕਾਰੀਆਂ ਦੇ ਉੱਪਰ ਪਰਚੇ ਹੋਏ ਸੀਗੇ, ਭੈਣ ਸਿਮਰਜੀਤ ਕੌਰ ਗਿੱਲ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ।
ਭੈਣ ਜੀ ਬਾਰੇ ਕੀ ਕਹੋਗੇ?
ਉਹ ਜੀ ਬਹੁਤ ਬਹੁਤ ਵਧੀਆ ਜੀ, ਜਿਹੜਾ ਬੰਦਾ ਇੱਕ ਸੇਵਾ ਕਰਦਾ ਵਾ, ਕਰ ਰਿਹਾ, ਸਾਥ ਦੇ ਰਿਹਾ ਜੀ, ਇਹੀ ਕਹਿੰਦੇ ਆ ਜੀ ਰੱਬ ਉਹਨਾਂ ਦੀ ਚੜ੍ਹਦੀ ਕਲਾ 'ਚ ਰੱਖੇ ਜੀ, ਅੱਗੇ ਉਮਰਾਂ ਵਧਾਵੇ ਉਹਨਾਂ ਦੀਆਂ।
ਸੋ ਮੈਂ Desh Duniya ਚੈਨਲ ਤੋਂ ਹੱਕ ਅਤੇ ਸੱਚ ਦੀ ਗੱਲ ਕਰਨ ਵਾਲਾ ਕਾਬਲ ਸਿੰਘ ਰਠੌਰ ਬੂਥਗੜ੍ਹ ਤੋਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਅਤੇ ਸਾਡੇ ਪੇਜ ਨੂੰ ਫੋਲੋ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।